ਇਹ ਕਹਿਣਾ ਹੈ ਜੀ, ਜਿਹੜਾ ਸਾਨੂੰ ਕੰਟੈਂਪਟ ਨੋਟਿਸ ਪਹਿਲਾਂ ਦਿੱਤਾ ਸੀ, ਅਸੀਂ ਅਪੀਅਰ ਹੋ ਰਹੇ ਸੀਗੇ ਥਰੂ ਐਡਵੋਕੇਟ, ਪਰ ਕੋਰਟ ਨੇ ਸਾਨੂੰ ਟਾਈਮ ਦਿੱਤਾ ਕਿ ਪਰਸਨਲ ਅਪੀਅਰੈਂਸ ਹੋਵੇ ਬਾਜਵਾ ਸਾਹਿਬ। ਉਹ ਪਿਛਲੀ ਕੁਝ ਕੇਸਾਂ ਕਰਕੇ ਅਸੀਂ ਪੇਸ਼ ਹੋ ਨਹੀਂ ਰਹੇ, ਕਿਉਂਕਿ ਸਾਡੇ ਤੇ 55 FIR ਮੋਰ ਪੈਂਡਿੰਗ ਸੀਗੀਆਂ। ਉਹਦੇ ਵਿੱਚ 39 FIR ਦੇ ਵਿੱਚ ਅਸੀਂ ਔਨ ਬੇਲ, ਬਾਕੀ ਕੇਸਾਂ ਦੇ ਵਿੱਚ ਅਸੀਂ ਬੇਲ ਤੇ ਨਹੀਂ ਆ। ਕੁਝ ਕੇਸ ਅਸੀਂ ਸੀਗੇ, ਪੀਓ ਪ੍ਰੋਸੀਡਿੰਗ ਸਾਡੇ ਖਿਲਾਫ ਚੱਲ ਰਹੀ ਸੀਗੀ। ਉਹ ਪੀਓ ਪ੍ਰੋਸੀਡਿੰਗ ਕਰਕੇ ਅਸੀਂ ਕੋਰਟ 'ਚ ਅਪੀਅਰ ਨਹੀਂ ਹੋ ਸਕਦੇ ਸੀ, ਕਿਉਂਕਿ because other ਕੇਸਾਂ 'ਚ ਸਾਡੀ ਅਰੈਸਟ ਨਹੀਂ ਸਟੇ ਹੋਏ ਸੀਗੇ। ਇਸ ਕੇਸ ਦੇ ਵਿੱਚ ਅਸੀਂ ਟਾਈਮ ਮੰਗ ਰਹੇ ਸੀ ਕੋਰਟ ਤੋਂ, ਪਰ ਕੋਰਟ ਨੇ ਸਾਨੂੰ ਲੀਨੀਐਂਟ ਵਿਊ ਨਹੀਂ ਦਿੱਤਾ। ਇਸ ਕਰਕੇ ਬਾਜਵਾ ਸਾਹਿਬ ਨੂੰ ਜਿਹੜਾ ਅਰੈਸਟ ਹੋਣਾ ਪਿਆ।
ਤੁਸੀਂ ਕਿਵੇਂ ਕਹਿ ਸਕਦੇ ਹੋ ਲੀਨੀਐਂਟ, ਕਿਉਂਕਿ ਲਗਾਤਾਰ
ਲੀਨੀਐਂਟ ਵਿਊ, ਕਿਉਂਕਿ ਜਿਸ ਪਟੀਸ਼ਨ ਦੇ ਵਿੱਚ ਇਹਨਾਂ ਨੇ ਮੰਗ ਕੀਤੀ ਹੈ, ਉਸ ਪਟੀਸ਼ਨ ਦੇ ਵਿੱਚ ਸਿਰਫ ਉਹਨਾਂ ਨੇ ਜਿਹੜੀ ਅਰੈਸਟ ਹੈਗੀ ਹੈ, ਓਨਲੀ 173 ਦੀ ਜਿਹੜੀ ਕਾਰਵਾਈ ਹੈ, 174 ਦੀ FIR ਉਸ ਵਿੱਚ ਮੰਗੀ ਸੀ। ਉਹਦੇ ਵਿੱਚ ਅਸੀਂ ਔਨ ਬੇਲ ਸੀਗੇ ਉਸ ਟਾਈਮ। ਜਿਹੜੀ ਇਸ ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਆ, ਇਹ 8 ਫਰਵਰੀ 2024 ਨੂੰ ਪਾਈ ਗਈ ਹੈ, ਉਸ ਟਾਈਮ ਅਸੀਂ ਔਨ ਬੇਲ ਸੀਗੇ। ਤੇ ਉਸ ਤੋਂ ਬਾਅਦ ਜਿਹੜੀ ਇਸ FIR 'ਚ ਅਸੀਂ ਅਕਿਊਜ਼ਡ ਬਣੇ ਆ, 11/7/2024 ਨੂੰ ਬਣੇ ਆ। ਆਰਡਰ ਪਾਸ ਹੋਇਆ 7 ਜੁਲਾਈ ਤੋਂ 2024 ਦੇ ਵਿੱਚ। ਇਸ ਕਰਕੇ ਅਸੀਂ ਕਹਿੰਦੇ ਇਸ ਕੇਸ ਦੇ ਵਿੱਚ ਸਾਡੀ ਜਿਹੜੀ ਅਰੈਸਟ ਆ, ਉਹਦੀ ਕੋਈ ਜ਼ਰੂਰਤ ਨਹੀਂ ਸੀਗੀ।
ਹਾਈ ਕੋਰਟ ਨੇ ਤਾਂ ਅਰੈਸਟ ਦੀ ਗੱਲ ਨਹੀਂ ਕੀਤੀ, ਹਾਈ ਕੋਰਟ ਤਾਂ ਸਿਰਫ ਪੇਸ਼ ਹੋਣ ਨੂੰ ਕਹਿ ਰਹੇ ਸੀ।
ਅਦਰ ਕੇਸਾਂ ਦੇ ਪੇਸ਼ ਹੋਣ ਲਈ ਅਸੀਂ ਇਸ ਕਰਕੇ ਪੇਸ਼ ਨਹੀਂ ਹੋ ਰਹੇ ਕਿਉਂਕਿ ਬਾਕੀ ਕੇਸਾਂ ਦੇ ਵਿੱਚ ਅਸੀਂ ਬੇਲ ਤੇ ਨਹੀਂ ਸੀਗੇ। ਅਸੀਂ ਟਾਈਮ ਮੰਗ ਰਹੇ ਸੀ ਕੋਰਟ ਤੋਂ, ਪਰ ਅਸੀਂ ਹੁਣ ਸਰੈਂਡਰ ਕਰਤਾ। ਅੱਗੇ ਅਸੀਂ ਬੇਲ ਅਪਲਾਈ ਕਰਾਂਗੇ ਜਿਹੜੇ ਬਾਕੀ ਪੈਂਡਿੰਗ ਕੇਸ ਹੈ ਸਾਡੇ
ਤੁਹਾਨੂੰ ਪਤਾ ਚੱਲ ਗਿਆ ਕਿ ਕਿਹੜੇ ਕਿਹੜੇ ਕੇਸਿਸ ਤੁਹਾਨੂੰ ਅਰੈਸਟ ਕੀਤਾ ਗਿਆ?
ਹਾਂਜੀ, ਸਾਨੂੰ ਡਿਟੇਲ ਮਿਲ ਚੁੱਕੀ ਹੈ। ਮਿਲ ਦੇ ਵਿੱਚ ਟੋਟਲ 55 ਕੇਸ ਨੇ।
ਕਿੰਨੇ ਕੇਸਿਸ ਇਸ ਵੇਲੇ ਅਰੈਸਟ?
ਕੇਸ ਜਿਹੜੇ ਅਰੈਸਟ ਕੀਤੇ ਆ, ਉਹਦੇ ਵਿੱਚ I think ਦੋ ਕੇਸ ਜਿਹੜੇ ਹੈਗੇ ਨੇ, ਉਹਨਾਂ 'ਚ ਅਰੈਸਟ ਪਾਈ ਹੈ, ਬਾਕੀ 'ਚ ਹਜੇ ਪਾਉਣੀ ਬਾਕੀ ਹੈ।
ਦੋਨੋਂ ਮੋਹਾਲੀ ਦੇ ਕੇਸ ਨੇ?
ਬਾਕੀ ਮੋਹਾਲੀ ਦੇ case, NRI police station ਦੇ, ਉਹਨਾਂ ਦੇ ਵਿੱਚ ਅਸੀਂ ਬੇਲ ਅਪਲਾਈ ਕਰਾਂਗੇ।
ਤੇ ਹੁਣ ਤੁਸੀਂ ਕੰਟੈਂਪਟ ਨੋਟਿਸ ਦਾ ਰਿਪਲਾਈ ਫਾਈਲ ਕਰੋਗੇ?
ਕੰਟੈਂਪਟ ਨੋਟਿਸ ਦਾ ਰਿਪਲਾਈ ਅਸੀਂ 15 ਦਿਨ ਦਾ ਸਾਨੂੰ ਕੋਰਟ ਨੇ ਟਾਈਮ ਦਿੱਤਾ, ਅਸੀਂ ਰਿਪਲਾਈ ਫਾਈਲ ਕਰਾਂਗੇ। 17/9/2024 ਡੇਟ ਫਿਕਸ ਕੀਤੀ ਹੋਈ ਹੈ। ਉਦੋਂ ਪਹਿਲਾਂ ਅਸੀਂ ਆਪਦੀ ਡਿਟੇਲ ਵੀ ਦੇਵਾਂਗੇ ਤੇ ਕੰਟੈਂਪਟ ਨੋਟਿਸ ਦਾ ਜਿਹੜਾ ਰਿਪਲਾਈ ਹੈ, ਅਸੀਂ ਕੋਰਟ ਨੂੰ ਦੇਵਾਂਗੇ।
ਇਹ ਜਿਹੜਾ ਕੇਸ ਹੈ ਬਾਜਵਾ ਦੇ ਖਿਲਾਫ, ਇਹ ਕੁਲਦੀਪਕ ਮਿੱਤਲ ਜੀ ਨੇ, ਇਹਨਾਂ ਨੇ ਕੀਤਾ ਸੀਗਾ। ਤੇ ਹੋਇਆ ਕੀ ਸੀਗਾ, ਇਹਨਾਂ ਨੇ, ਕੁਲਦੀਪਕ ਮਿੱਤਲ ਜੀ ਨੇ, ਉਹਨਾਂ ਦੀ ਉੱਥੇ ਫਰਮ ਹੈ ਰਿਟਾਇਰਡ ਆਰਮੀ ਆਫੀਸ਼ੀਅਲਸ ਦੀ, ਉਹਨਾਂ ਨੇ ਮਿਲ ਕੇ ਬਾਜਵਾ ਤੇ ਬਾਕੀ ਡਾਇਰੈਕਟਰ ਸੀਗੇ, ਇਹਨਾਂ ਨਾਲ ਇੱਕ ਪਾਰਟਨਰਸ਼ਿਪ ਫਰਮ ਸਟਾਰਟ ਕਰਨ ਦਾ ਇੱਕ ਪਾਰਟਨਰਸ਼ਿਪ ਡੀਡ ਤਿਆਰ ਕੀਤੀ ਸੀਗੀ 2012 ਵਿੱਚ। ਉਹਦੇ ਅਕੋਰਡਿੰਗ ਬਾਜਵਾ ਜੀ ਨੇ 25 ਏਕੜ ਜ਼ਮੀਨ ਦੇਣੀ ਸੀਗੀ ਤੇ ਸਾਡੇ ਪਟੀਸ਼ਨਰ ਪਾਰਟੀ ਨੇ ਪੈਸੇ ਲਾਣੇ ਸੀਗੇ। 1500 ਫਲੈਟ ਬਣਨੇ ਸੀਗੇ ਉਸ ਜ਼ਮੀਨ ਤੇ। ਸੈਕਟਰ 124 ਸਨੀ ਇਨਕਲੇਵ ਖਰੜ ਮੋਹਾਲੀ ਦੀ ਜ਼ਮੀਨ ਹੈ, ਉਹਦੇ ਵਿੱਚ ਉੱਥੇ ਇਹ ਸਾਰਾ ਪ੍ਰੋਜੈਕਟ ਚੱਲਣਾ ਸੀਗਾ। ਸਾਡੇ ਕਲਾਇੰਟ ਨੇ 2.5 ਕਰੋੜ ਰੁਪਇਆ 2012 ਵਿੱਚ ਇਹਨੂੰ ਦਿੱਤਾ ਸੀਗਾ ਕਿ ਵੀ ਇਹ ਲੈਂਡ ਸਾਨੂੰ ਲੈਂਡ ਦਊਗਾ, ਉਹਦੇ ਉੱਤੇ ਆਪੀ ਹੌਲੀ ਹੌਲੀ ਆਪਾਂ ਕੰਸਟਰਕਸ਼ਨ ਕਰਾਂਗੇ। 2.5 ਕਰੋੜ ਰੁਪਇਆ ਲੈਣ ਤੋਂ ਬਾਅਦ ਹੀ ਬਿਕੇਮ ਡਿਫਾਲਟਰ, ਜੋ ਕਿ ਇਹਦਾ ਨੇਚਰ ਹੈ। Everybody knows about it ਕਿ ਸਨੀ ਇਨਕਲੇਵ ਵਿੱਚ ਜੋ ਇਹ ਕਰਦਾ ਰਿਹਾ ਹੈ, ਸਾਰੇ ਦੁਨੀਆ ਨੂੰ ਜਗ ਜ਼ਾਹਿਰ ਹੈ, ਸਾਰੇ ਮੋਹਾਲੀ ਨੂੰ ਜਗ ਜ਼ਾਹਿਰ ਹੈ, ਕਿੰਨੇ ਕੇਸ ਇਹਦੇ ਖਿਲਾਫ ਪੈਂਡਿੰਗ ਹੈ। ਉਹੀ ਇਹਨੇ ਆਪਣੇ ਰੁਤਬੇ ਮੁਤਾਬਿਕ ਇਹਨੇ ਸਾਡੇ ਕਲਾਇੰਟ ਨਾਲ ਵੀ ਇਹੀ ਗੱਲ ਕੀਤੀ। ਸਾਡੀ ਜਿਹੜੀ ਜ਼ਮੀਨ ਸੀਗੀ, ਜਿਹੜੀ ਪਾਰਟਨਰਸ਼ਿਪ ਫਰਮ ਦੀ ਜ਼ਮੀਨ ਸੀਗੀ, ਉਹਦੇ ਵਿੱਚ ਇਹਨੇ ਕਿਸੇ ਹੋਰ ਨੂੰ, ਥਰਡ ਪਾਰਟੀ ਨੂੰ ਜ਼ਮੀਨ ਵੇਚਤੀ। As soon as our client came to know about it, ਸਾਡੇ ਕਲਾਇੰਟ ਨੇ ਐਸਐਸਪੀ ਨੂੰ ਕੰਪਲੇਂਟ ਦਿੱਤੀ। ਐਸਐਸਪੀ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਉੱਤੇ। ਸਾਡੇ ਕਲਾਇੰਟ ਨੇ ਫਿਰ ਖਰੜ ਕੋਰਟ 'ਚ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ। ਉਹਦੇ ਵਿੱਚ ਇਹਦੀ ਸਮਨਿੰਗ ਹੋਈ। ਸਟਾਰਟਿੰਗ ਵਿੱਚ ਅਪੀਅਰ ਹੋਇਆ, ਬਾਅਦ 'ਚ ਇਹਨੇ ਅਪੀਅਰ ਹੋਣਾ ਬੰਦ ਕਰਤਿਆ। ਉਹਦੇ ਵਿੱਚ ਬਾਅਦ ਫਿਰ ਜੁਲਾਈ 2022 ਵਿੱਚ ਇਹ ਪੀਓ ਡਿਕਲੇਅਰ ਹੋਇਆ। ਜੁਲਾਈ 2022 ਵਿੱਚ ਪੀਓ ਡਿਕਲੇਅਰ ਹੋਇਆ, ਖਰੜ ਕੋਰਟ ਨੇ ਖਰੜ ਪੁਲਿਸ ਨੂੰ ਆਰਡਰ ਕੀਤਾ ਵੀ ਇਹਦੇ ਖਿਲਾਫ ਐਫਆਈਆਰ ਦਰਜ ਕੀਤੀ ਜਾਵੇ 174 ਦੀ। ਹੁਣ ਪੁਲਿਸ ਦੀ ਕਨਾਈਵੈਂਸ ਤੋਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿੰਨੀ ਹੈ, ਕਿੰਨੀ ਵਧੀਆ ਇਹਦੇ ਨਾਲ ਹੈਗੀ ਹੈ। ਪੁਲਿਸ ਜਲਦੀ ਛੇਤੀ ਕਾਰਵਾਈ ਕਰਦੀ ਨਹੀਂ ਇਹਦੇ ਖਿਲਾਫ, ਤੇ ਇਸ ਕਰਕੇ ਉਹ ਐਫਆਈਆਰ ਛੇਤੀ ਦਰਜ ਨਹੀਂ ਹੋਈ। ਇਨ ਦਾ ਮੀਨ ਟਾਈਮ ਇਹ ਹਾਈ ਕੋਰਟ ਆ ਗਿਆ। ਇਹਨੇ ਉਹਦੀ ਸਟੇ ਲਈ, ਬੇਲ ਲਈ ਇੱਥੋਂ, ਠੀਕ ਹੈ। ਬੇਲ ਲੈ ਕੇ ਥੱਲੇ ਦੁਬਾਰੀ ਇਹਨੇ ਬੇਲ ਬੌਂਡ ਭਰਤੇ, ਦੁਬਾਰੀ ਪੇਸ਼ ਹੋ ਗਿਆ। ਇਹਨੇ ਹਾਈ ਕੋਰਟ ਤੋਂ ਝੂਠ ਬੋਲ ਕੇ ਬੇਲ ਲਈ ਕਿ ਵੀ ਜੀ ਜਿਹੜੇ ਬਾਕੀ ਕੋ ਐਕਿਊਜ਼ ਨੇ ਉਸ ਕ੍ਰਿਮੀਨਲ ਕੰਪਲੇਂਟ ਵਿੱਚ, ਸਾਰੇ ਬਰੀ ਹੋ ਗਏ ਨੇ, ਜੋ ਕਿ ਝੂਠ ਸੀਗਾ। ਕ੍ਰਿਮੀਨਲ ਕੰਪਲੇਂਟ ਹਲੇ ਪੈਂਡਿੰਗ ਸੀਗੀ, ਕੋਈ ਅਕਿਊਜ਼ ਬਰੀ ਨਹੀਂ ਹੋਇਆ ਸੀਗਾ ਉਹਦੇ ਵਿੱਚ, ਠੀਕ ਹੈ। ਇਹ ਹੋ ਗਿਆ। ਇਹ ਇਨ ਦਾ ਮੀਨ ਟਾਈਮ ਜਦ ਇਹਨੇ ਇੱਥੋਂ ਹਾਈ ਕੋਰਟ ਤੋਂ ਬੇਲ ਲੈ ਲਈ, ਸਟੇ ਲੈ ਲਈ, ਉਹਦੇ ਬਾਅਦ ਇੱਕ ਸਾਲ ਬਾਅਦ ਐਫਆਈਆਰ ਦਰਜ ਹੋਈ ਸੈਪਟੈਂਬਰ 2023 ਵਿੱਚ। ਪੀਓ ਹੋਇਆ ਜੁਲਾਈ 2022 ਵਿੱਚ, ਪੀਓ ਦੀ ਐਫਆਈਆਰ ਦਰਜ ਹੋਈ ਇੱਕ ਸਾਲ ਬਾਅਦ ਸਤੰਬਰ 2023 ਵਿੱਚ। ਇਹ ਸਾਰੀ ਸ਼ੋਅ ਕਰਦੀ ਹੈ ਪੁਲਿਸ ਦੀ ਕਨਾਈਵੈਂਸ ਦੇ ਨਾਲ। ਉਹਦੇ ਵਿੱਚ ਐਫਆਈਆਰ ਵਿੱਚ ਉਹ ਸਿਰਫ ਦੋ ਐਕਿਊਜ਼ ਦਾ ਨਾਂ ਲਿਖਿਆ ਗਿਆ, ਸੁਖਵਿੰਦਰ ਤੇ ਬਲਦੇਵ ਸਿੰਘ। ਇਹਦੇ ਬਾਰੇ ਲਿਖਿਆ ਗਿਆ ਕਿ ਵੀ ਜੇ ਇਹਨੇ ਹਾਈ ਕੋਰਟ ਤੋਂ ਬੇਲ ਲੈ ਲਈ ਹੈ, ਸਟੇ ਲੈ ਲਈ ਹੈ, ਇਸ ਕਰਕੇ ਇਹਨੂੰ ਆਪਾਂ ਐਫਆਈਆਰ ਵਿੱਚ ਇਨਕਲੂਡ ਨਹੀਂ ਕਰ ਰਹੇ। ਜਿੱਦਾਂ ਹੀ ਸਾਡੇ ਕਲਾਇੰਟ ਨੂੰ ਇਹਦੇ ਬਾਰੇ ਪਤਾ ਲੱਗਿਆ, ਅਸੀਂ ਹਾਈ ਕੋਰਟ ਵਿੱਚ ਕੈਂਸਲੇਸ਼ਨ ਆਫ ਬੇਲ ਫਾਈਲ ਕੀਤੀ ਤੇ ਹਾਈ ਕੋਰਟ ਨੂੰ ਅਸੀਂ ਦੱਸਿਆ ਕਿ ਵੀ ਇਹਨੇ ਝੂਠ ਬੋਲ ਕੇ ਬੇਲ ਲਈ ਹੈ, ਕੋਈ ਐਕਿਊਜ਼ ਹਰੇ ਥੱਲਿਓਂ ਬਰੀ ਨਹੀਂ ਹੋਏ ਸੀਗੇ। ਹਾਈ ਕੋਰਟ ਨੇ ਉਹਨੂੰ ਕੰਸੀਡਰ ਕੀਤਾ, ਇਹਦਾ ਜਿਹੜਾ ਬੇਲ ਦਾ ਆਰਡਰ ਸੀਗਾ, ਸਟੇ ਦਾ ਆਰਡਰ ਸੀਗਾ, ਉਹਨੂੰ ਰਿਕਾਲ ਕੀਤਾ ਤੇ ਇਹਨੂੰ ਟਾਈਮ ਦਿੱਤਾ ਕਿ ਵਿਦਇਨ 15 ਡੇਜ਼ ਇਹ ਥੱਲੇ ਪੇਸ਼ ਹੋਊਗਾ, ਰੈਗੂਲਰ ਬੇਲ ਵਾਸਤੇ ਅਪਲਾਈ ਕਰੂਗਾ। ਜੇ 15 ਡੇਜ਼ ਵਾਸਤੇ ਅਪਲਾਈ ਕਰਦਾ ਹੈ ਤਾਂ ਇਹਨੂੰ ਪੁਲਿਸ ਕੁਝ ਨਹੀਂ ਕਹੂਗੀ। ਆਫਟਰ 15 ਡੇਜ਼ ਉਹਦੀ ਇਹ ਆਰਡਰ ਵੀ ਕੈਂਸਲ ਹੋ ਜੂ, ਖਤਮ ਹੋ ਜਾਊਗਾ। ਮਤਲਬ ਜਿਹੜੀ ਇਹਨੂੰ 15 ਡੇਜ਼ ਦੀ ਪ੍ਰੋਟੈਕਸ਼ਨ ਦਿੱਤੀ, ਉਹ ਵੀ ਖਤਮ ਹੋ ਜਾਊਗਾ। ਇਹਨੇ 15 ਡੇਜ਼ ਵਿੱਚ ਕੋਈ ਬੇਲ ਅਪਲਾਈ ਨਹੀਂ ਕੀਤੀ, ਕਿਸੇ ਕੋਰਟ 'ਚ ਪੇਸ਼ ਨਹੀਂ ਹੋਇਆ, ਉਹ ਜਿਹੜੀ ਪ੍ਰੋਟੈਕਸ਼ਨ ਸੀਗੀ 15 ਡੇਜ਼ ਦੀ, ਉਹ ਵੀ ਖਤਮ ਹੋ ਗਈ। ਇਨ ਦਾ ਮੀਨ ਟਾਈਮ ਇਹ ਅਦਰ ਕੇਸਿਸ ਵਿੱਚ ਖਰੜ ਕੋਰਟ ਵਿੱਚ ਪੇਸ਼ ਹੁੰਦਾ ਰਿਹਾ ਤੇ ਇਸ ਕਰਕੇ ਫਿਰ ਸਾਡੇ ਕਲਾਇੰਟ ਨੇ ਮੈਨੂੰ ਅਪਰੋਚ ਕੀਤਾ। ਅਸੀਂ ਹਾਈ ਕੋਰਟ ਵਿੱਚ ਕੇਸ ਫਾਈਲ ਕੀਤਾ ਕਿ ਵੀ ਇੱਕ ਤਾਂ ਪੁਲਿਸ ਤੋਂ ਸਟੇਟਸ ਰਿਪੋਰਟ ਲਿੱਤੀ ਜਾਵੇ ਕਿ ਵੀ ਜਿਹੜੇ ਐਫਆਈਆਰ ਹੋਈ ਹੈ ਬਾਕੀ ਤਿੰਨਾਂ ਬੰਦਿਆਂ ਖਿਲਾਫ, ਪਲੱਸ ਬਾਜਵਾ ਦੀ ਬੇਲ ਕੈਂਸਲ ਹੋ ਗਈ ਹੈ, ਬਟ ਸਟਿਲ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿੱਤਾ, ਅਰੈਸਟ ਕਰਨ ਦੀ ਕੋਈ ਪ੍ਰੋਸੀਡਿੰਗ ਸਟਾਰਟ ਨਹੀਂ ਕੀਤੀ। ਇਹ ਆਪਾਂ ਹਾਈ ਕੋਰਟ ਵਿੱਚ ਕੇਸ ਫਾਈਲ ਕੀਤਾ ਸੀਗਾ। ਉਹਦੇ ਵਿੱਚ ਆਨਰੇਬਲ ਮਿਸਟਰ ਜਸਟਿਸ ਸੰਦੀਪ ਮੋਦਗਿਲ ਜੀ ਨੇ ਐਸਐਸਪੀ ਮੋਹਾਲੀ ਤੋਂ ਸਟੇਟਸ ਰਿਪੋਰਟ ਮੰਗੀ ਕਿ ਵੀ ਤੁਸੀਂ ਕੀ ਕਾਰਵਾਈ ਕੀਤੀ ਇਹਦੇ ਖਿਲਾਫ, ਤਿੰਨਾਂ ਬੰਦਿਆਂ ਖਿਲਾਫ ਤੇ ਸਪੈਸੀਫਿਕਲੀ ਬਾਜਵਾ ਖਿਲਾਫ। ਉਹਦੇ ਅਕੋਰਡਿੰਗ ਇਹ ਸਾਰੀ ਕਾਰਵਾਈ ਅੱਗੇ ਵਧੀ ਹੈ ਫਿਰ। ਤੇ ਹੁਣ ਦੋ ਤਿੰਨ ਵਾਰੀ ਇਹਨੂੰ ਨੋਟਿਸ ਕੀਤਾ ਗਿਆ, ਇਹਦੇ ਵੱਲੋਂ ਵਕੀਲ ਸਾਹਿਬ ਪੇਸ਼ ਹੋਏ, ਤਿੰਨ ਸੀਨੀਅਰ ਐਡਵੋਕੇਟ ਬਦਲ ਚੁੱਕੇ ਹਾਲੇ ਤੱਕ ਤਿੰਨੇ। ਦੋ ਵਾਰੀ ਮਿਸਟਰ ਸਿੱਧੂ ਪੇਸ਼ ਹੋਏ ਨੇ ਸੀਨੀਅਰ ਐਡਵੋਕੇਟ, ਫਿਰ ਮਿਸਟਰ ਘਈ ਪੇਸ਼ ਹੋਏ। ਮਿਸਟਰ ਘਈ ਨੇ ਵੀ ਪੇਸ਼ ਹੋ ਕੇ ਕਿਹਾ ਕਿ ਜੀ ਹਾਂਜੀ, ਅਸੀਂ ਉਹਨੂੰ ਕਵਾਂਗੇ, he will appear in the court. Even that he never appeared in the court. Honourable court ਨੇ ਇਹਨੂੰ ਕੰਟੈਂਪਟ ਦਾ ਨੋਟਿਸ ਇਸ਼ੂ ਕੀਤਾ, ਉਹਦੇ ਬਾਵਜੂਦ ਵੀ ਇਹ ਕੋਰਟ 'ਚ ਪੇਸ਼ ਨਹੀਂ ਹੋਇਆ।
In the mean time bailable warrant ਹੋਏ। ਇਨ ਦਾ ਮੀਨ ਟਾਈਮ ਇਹ ਸੁਪਰੀਮ ਕੋਰਟ ਚਲਾ ਗਿਆ। ਸੁਪਰੀਮ ਕੋਰਟ ਵਿੱਚ ਇਹਨੇ ਸਾਰੇ ਆਰਡਰ ਉੱਥੇ ਪਲੇਸ ਔਨ ਰਿਕਾਰਡ ਕਰਕੇ ਵੀ ਮੈਨੂੰ ਮੇਰੀ ਹਾਈ ਕੋਰਟ ਨੇ ਅਰੈਸਟ ਵਾਸਤੇ ਆਰਡਰ ਕੀਤਾ, ਮੈਨੂੰ ਸਟੇ ਦਿੱਤੀ ਜਾਵੇ, ਜਦ ਕਿ ਕਿਸੇ ਵੀ ਆਰਡਰ ਵਿੱਚ ਹਾਈ ਕੋਰਟ ਨੇ ਕਦੇ ਵੀ ਇਹਨੂੰ ਅਰੈਸਟ ਹੋਣ ਦਾ ਜਾਂ ਪੁਲਿਸ ਨੂੰ ਡਾਇਰੈਕਸ਼ਨ ਨਹੀਂ ਕੀਤੀ ਕਿ ਵੀ ਇਹਨੂੰ ਅਰੈਸਟ ਕੀਤਾ ਜਾਵੇ।
ਪੇਸ਼ ਹੋਣ ਦੇ
ਪੇਸ਼ ਹੋਣ ਦੇ ਕਿਹਾ ਸੀਗਾ ਸਿਰਫ ਤੇ ਐਸਐਸਪੀ ਸਾਹਿਬ ਨੂੰ ਕਿਹਾ ਸੀਗਾ, ਤੁਸੀਂ ਆਪਣੀ ਸਟੇਟਸ ਰਿਪੋਰਟ ਫਾਈਲ ਕਰੋ। There was never any order by the honourable judge to arrest him, ਠੀਕ ਹੈ?
ਪ੍ਰੋਪਰਟੀ ਡਿਟੇਲ ਵੀ ਮੰਗੀ ਸੀ, ਅੱਜ ਦਿੱਤੀ?
ਸਰ, ਮੈਂ ਤੁਹਾਨੂੰ ਦੱਸਦਾ, ਸਾਰੀ ਡਿਟੇਲ ਤੁਹਾਨੂੰ ਗੱਲ ਦੱਸਦਾ। ਤੇ ਉੱਥੋਂ ਇਹ ਸਟੇ ਲੈ ਕੇ ਆ ਗਿਆ ਸਬਜੈਕਟ ਟੂ the condition ਕਿ ਵੀ ਇਹ ਇਨਵੈਸਟੀਗੇਸ਼ਨ ਜੁਆਇਨ ਕਰੂਗਾ, ਤਾਂ ਜੱਜ ਸਾਹਿਬ ਨੇ ਇਹਨੂੰ ਅਰੈਸਟ, ਸੁਪਰੀਮ ਕੋਰਟ ਨੇ ਇਹਨੂੰ ਅਰੈਸਟ ਸਟੇ ਕੀਤੀ ਸੀਗੀ ਤੇ ਹਾਈ ਕੋਰਟ ਨੂੰ ਡਾਇਰੈਕਸ਼ਨ ਕੀਤੀ ਸੀ ਕਿ high court trial court trial ਦੀ ਜਿਹੜੀ ਪ੍ਰੋਸੀਡਿੰਗ ਹੈ, ਉਹਨੂੰ ਲੁੱਕ ਆਫਟਰ ਕਰ ਸਕਦਾ ਹੈ। ਇਹ ਉਸ ਐਫਆਈਆਰ ਦੀ ਇਨਵੈਸਟੀਗੇਸ਼ਨ ਇਹ ਜੁਆਇਨ ਨਹੀਂ ਕੀਤੀ ਤੇ ਜਿਹੜਾ ਇਹਦੀ ਅਰੈਸਟ ਸਟੇ ਦਾ ਆਰਡਰ ਸੀਗਾ, ਉਹ ਵੀ ਇਹਦਾ ਆਟੋਮੈਟਿਕਲੀ ਖਤਮ ਹੋ ਗਿਆ, ਠੀਕ ਹੈ ਨੀ? ਤੇ ਕੰਟੈਂਪਟ ਨੋਟਿਸ ਇਹਦੇ ਕੋਲ ਇਸ਼ੂ ਹੋਇਆ, ਇਹ ਪੇਸ਼ ਨਹੀਂ ਹੋਇਆ। ਹੁੰਡਲ ਸਾਹਿਬ ਇਹ ਪੇਸ਼ ਹੋਏ ਸੀਗੇ ਆਪਣਾ 28 ਤਰੀਕ ਨੂੰ ਤੇ ਜਦ ਹੁੰਡਲ ਸਾਹਿਬ 28 ਤਰੀਕ ਨੂੰ ਪੇਸ਼ ਹੋ ਗਏ, ਜੱਜ ਸਾਹਿਬ ਨੇ ਹੁੰਡਲ ਸਾਹਿਬ ਨੂੰ ਪੁੱਛਿਆ ਕਿ "Where is the client?" Hundal ਸਾਹਿਬ ਕਹਿੰਦੇ, "ਮੈਨੂੰ ਨਹੀਂ ਪਤਾ ਬਾਜਵਾ ਕਿੱਥੇ ਹੈ।" ਇਨ ਦਾ ਮੀਨ ਟਾਈਮ ਬਾਜਵੇ ਨੇ ਥਰੂ ਵੀਸੀ ਕੋਰਟ ਦੀ ਪ੍ਰੋਸੀਡਿੰਗ ਜੁਆਇਨ ਕੀਤੀ। ਕੋਰਟ ਦੀ ਪ੍ਰੋਸੀਡਿੰਗ ਜੁਆਇਨ ਕਰਕੇ ਥਰੂ ਵੀਸੀ ਇਹਨੇ ਅਸ਼ੋਰੈਂਸ ਦਿੱਤੀ ਕਿ ਜੀ ਮੈਂ ਫਰਾਈਡੇ ਸਵੇਰੇ 10 ਵਜੇ ਕੋਰਟ ਵਿੱਚ ਪੇਸ਼ ਹੋਊਂਗਾ। ਇਸ ਅਸ਼ੋਰੈਂਸ ਤੇ ਕੇਸ ਅੱਗੇ ਅੱਜ ਵਾਸਤੇ ਅਡਜਰਨ ਹੋਇਆ ਸੀਗਾ ਤੇ ਜੱਜ ਸਾਹਿਬ ਨੇ ਇਹਨੂੰ ਉਹ 28 ਤਰੀਕ ਦੇ ਆਰਡਰ ਵਿੱਚ ਇਹਨੂੰ ਡਾਇਰੈਕਸ਼ਨ ਕੀਤੀ ਸੀਗੀ ਕਿ ਵੀ ਆਪਣੀ ਪ੍ਰਾਪਰਟੀ ਦੀ ਡਿਟੇਲ ਦੇਊਗਾ ਤੇ ਜੇ ਜੋ ਇਹਨੇ ਕੰਸੈਂਟ ਦਿੱਤੀ, ਉਹਦੇ ਅਕੋਰਡਿੰਗ ਕੋਰਟ ਵਿੱਚ ਪੇਸ਼ ਹੋਊਗਾ। ਕੰਸੈਂਟ ਦੇਣ ਤੋਂ ਬਾਵਜੂਦ ਵੀ ਇਹ ਸੁਪਰੀਮ ਕੋਰਟ ਫਿਰ ਇਹਨੇ ਐਪਲੀਕੇਸ਼ਨ ਫਾਈਲ ਕੀਤੀ ਕਿ ਜੀ ਹਾਈ ਕੋਰਟ, ਝੂਠ ਬੋਲ ਕੇ, ਇੱਕ ਅਨਦਰ ਝੂਠ ਬੋਲਿਆ ਕਿ ਵੀ ਜੀ ਮੈਨੂੰ ਹਾਈ ਕੋਰਟ ਨੇ ਅਰੈਸਟ ਕਰਨ ਦੇ ਆਰਡਰ ਕੀਤੇ ਨੇ, ਉਹਦੀ ਸਟੇ ਕੀਤੀ ਜਾਵੇ, ਜਦਕਿ ਹਾਈ ਕੋਰਟ ਨੇ ਕਦੇ ਇਹਨੂੰ ਅਰੈਸਟ ਕਰਨ ਦੇ ਆਰਡਰ ਨਹੀਂ ਕੀਤੇ। ਆਨਰੇਬਲ ਜੱਜ, ਹਾਈ ਕੋਰਟ ਦੇ ਜੱਜ ਸਾਹਿਬ ਨੂੰ ਇਹਦੇ ਬਾਰੇ ਪਤਾ ਲੱਗਿਆ ਤੇ ਜੱਜ ਸਾਹਿਬ ਨੇ ਉਹਦੇ ਉੱਪਰ ਵੀ ਟਿੱਪਣੀ ਕੀਤੀ ਕਿ ਵੀ ਹੁਣ ਬਾਜਵਾ ਨੇ ਇੱਕ ਹੋਰ ਕੰਟੈਂਪਟ ਕਰ ਦਿੱਤੀ ਹੈ। ਤੇ ਅੱਜ ਬਾਜਵਾ ਸਵੇਰੇ 10 ਵਜੇ, ਕੱਲ੍ਹ ਇਹ 29 ਤਰੀਕ ਨੂੰ ਪੁਲਿਸ ਨੇ, ਸੋਹਾਣਾ ਪੁਲਿਸ ਨੇ ਇਹਨੂੰ ਅਰੈਸਟ ਕੀਤਾ ਤੇ ਹਾਈ ਕੋਰਟ ਦੇ ਅਕੋਰਡਿੰਗ ਇਹਨੂੰ ਅੱਜ ਹਾਈ ਕੋਰਟ ਵਿੱਚ ਪੇਸ਼ ਕੀਤਾ ਤੇ ਜੱਜ ਸਾਹਿਬ ਨੇ ਇਹਨੂੰ ਪੁੱਛਿਆ ਕਿ ਵੀ ਤੇਰੇ ਖਿਲਾਫ ਕੰਟੈਂਪਟ ਦਾ ਨੋਟਿਸ ਇਸ਼ੂ ਹੋਇਆ ਸੀਗਾ, but still you are not appearing, ਔਰ ਉਹਦੇ ਬਾਵਜੂਦ ਤੂੰ ਹੁਣ ਕੰਟੈਂਪਟ ਇੱਕ ਹੋਰ ਕਰਤੀ ਕਿ ਸੁਪਰੀਮ ਕੋਰਟ ਚਲਾ ਗਿਆ। ਤੇ ਇਹ ਬਾਜਵੇ ਨੇ ਹੱਥ ਜੋੜ ਕੇ ਕੀ ਕਹਿਣਾ ਸੀਗਾ? ਉਹਨੇ ਹੱਥ ਜੋੜ ਕੇ ਮਾਫੀ ਮੰਗ ਰਿਹਾ, that's it, ਕਿ ਜੀ ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ ਜੀ, ਮੈਂ ਕੰਪਰੋਮਾਈਜ਼ ਕਰਨ ਵਾਸਤੇ ਦਿੱਲੀ ਗਿਆ ਹੋਇਆ ਸੀਗਾ, ਕਿ ਜਿੰਨੇ ਮੇਰੇ ਮੈਟਰ ਮੈਂ ਸਾਰੇ ਵਿੱਚ ਕੰਪਰੋਮਾਈਜ਼ ਕਰ ਰਿਹਾ, ਉਹਦੇ ਵਾਸਤੇ ਮੈਂ ਦਿੱਲੀ ਗਿਆ ਹੋਇਆ ਸੀਗਾ ਤੇ ਇਹਦੇ ਕਰਕੇ ਮੈਂ ਕੋਰਟ 'ਚ ਪੇਸ਼ ਨਹੀਂ ਹੋਇਆ। ਹੁਣ ਜੱਜ ਸਾਹਿਬ ਨੇ ਉਹਨੂੰ 17 ਤਰੀਕ, 17 ਨਵੰਬਰ ਸੈਪਟੈਂਬਰ ਤੱਕ ਦਾ ਡੇਟ ਦਿੱਤੀ ਹੈ। ਉਹਨੇ ਹੁਣ ਆਪਣਾ ਕੰਟੈਂਪਟ ਨੋਟਿਸ ਦਾ ਰਿਪਲਾਈ ਦੇਣਾ ਹੈ ਤੇ ਆਪਣੇ ਜਿੰਨੇ ਵੀ ਉਹਦੀ ਪ੍ਰਾਪਰਟੀਆਂ ਨੇ, ਐਸੈਟ ਨੇ, ਉਹਦੇ ਨਾਮ ਤੇ ਪਲੱਸ ਉਹਦੀ ਕੰਪਨੀ ਬਾਜਵਾ ਡਿਵੈਲਪਰ ਲਿਮਟਿਡ ਦੇ ਨਾਮ ਤੇ ਉਹਦੀ ਸਾਰੀ ਡਿਟੇਲ ਉਹਨੇ ਹਾਈ ਕੋਰਟ ਵਿੱਚ ਸਬਮਿਟ ਕਰਨੀ ਹੈ by the date of 17 of September। Police ਉਹਨੂੰ ਹੁਣ ਲੈ ਗਈ ਹੈ ਮੈਜਿਸਟ੍ਰੀਅਲ ਕੋਰਟ ਪੇਸ਼ ਕਰਨ ਵਾਸਤੇ। ਹੁਣ ਅੱਗੇ ਉਹ 21 ਕੇਸਿਸ ਵਿੱਚ ਉਹਦੀ ਅਰੈਸਟ ਪੈਂਡਿੰਗ ਹੈ। Total 39 cases pending against him। Total 53 cases ਸੀਗੇ, ਉਹਦੇ ਵਿੱਚ ਕੁਛ ਇਹ ਕੰਪਰੋਮਾਈਜ਼ ਕਰ ਚੁੱਕਿਆ ਜੋ ਇਹਨੇ ਦੱਸਿਆ। 39 ਕੇਸਿਸ ਹਲੇ ਪੈਂਡਿੰਗ ਨੇ। 39 ਕੇਸਿਸ ਵਿੱਚੋਂ 21 ਕੇਸਾਂ ਵਿੱਚ ਇਹਦੀ ਅਰੈਸਟ ਪੈਂਡਿੰਗ ਹੈ। ਹੁਣ ਇਹ ਪੁਲਿਸ ਦੇ ਉੱਤੇ ਕਿੰਨੇ ਕਿੰਨੇ ਕੇਸਾਂ ਵਿੱਚ ਇਹਦੇ ਅਰੈਸਟ ਪੈਂਦੇ ਹੈ ਤੇ ਕਿੰਨੇ ਕਿੰਨੇ ਕੇਸਾਂ ਵਿੱਚ ਇਹਦੇ ਖਿਲਾਫ ਅੱਗੇ ਪ੍ਰੋਸੀਡ ਕਰਦੇ ਹੈ। ਤੇ ਇਹ ਹਾਲ ਦੀ ਘੜੀ ਇਹ ਇਹਦੇ ਨਾਲ ਹੋਇਆ।
ਕੋਈ ਨਹੀਂ, ਕੋਈ ਨੀ। ਬਿਠਾ ਲਓ ਫਟਾਫਟ ਦੀ ਗੱਡੀ 'ਚ ਬਸ। ਬਿਠਾਓ, ਬਿਠਾਓ, ਬਿਠਾਓ ਫਟਾਫਟ।